ਨਹੀਂ ਤਾਂ ਤੇਰੇ ਬੁੱਲ ਕੇ ਥੜਕਦੇ ਆ।
ਮੇਰੇ ਜਮਾਨੇ ਤਿਲਕਦੇ ਪਾ ਬੋਲ।
ਨੋਨੀ ਫਰਾਰ ਹੋ ਗਿਆ ਅਗਲਾ।
ਉਹਦਾ ਸੈੱਟ ਹੋਇਆ ਬੰਦਾ ਆ ਛੱਡੇ ਨੇ ਮਤਲਬ।
ਓਏ। ਨੋਨੀ ਕਾ ਭੱਜਿਆ?
ਅਸੀਂ ਹੁਣ ਕੀ ਦੱਸੀਏ, ਭੱਜਿਆ ਫਿੱਟਿਆ ਭੱਜਿਆ।
ਹੁਣ ਫੜ ਲਾ ਆ ਵਿਆਹ।
ਬਲੈਂਡਰ ਨਵਾਂ ਉਹ ਆਇਆ ਫਲੇਵਰ।
ਭੈਣ ਮੈਂ ਲੈ ਨਹੀਂ ਲੈ, ਉਹਨੇ ਢੂਈ ਤੇ ਲੱਤ ਮਾਰੀ। ਜਿੰਨਾ ਕੋ ਤਾਂ ਹੈਗੇ ਨਾ ਡੰਗਰ ਸਾਂਭ ਲਓ, ਆਉਣ ਵਾਲਾ ਟਾਈਮ ਸਿਰਫ ਇਹਨਾਂ ਦਾ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ ਸਾਰਿਆਂ ਜਣਿਆਂ ਦਾ।
ਉਹ ਕੱਲ ਵਾਲਾ ਹੀ।
ਅੱਜ ਦਾ ਵਲੌਗ ਦਾ ਟੌਪਿਕ ਹੈਗਾ ਕਿ ਅਸੀਂ ਕਿਸੇ ਦੇ ਇੱਕ ਦਿਨ ਵਿਆਹ ਤੇ ਗਏ ਸੀ, ਇਹਨੇ ਸਾਡੀ ਵੀਡੀਓ ਬਣਾ ਲਈ।
ਹਾਂ, ਆ ਗਿਆ ਆ ਗਿਆ, ਉਹ ਬਾਹਰ ਹੀ ਪਿਆ ਸੀ। ਹਾਂਜੀ,
ਦੂਜਾ ਟੌਪਿਕ ਆ ਸਾਡਾ ਨੋਨੀ ਭੱਜ ਗਿਆ ਤੇ ਕਿਸ ਵਜ੍ਹਾ ਤੋਂ ਭੱਜਿਆ, ਕੀ ਕਾਰਨ ਬਣਿਆ, ਉਹ ਵੀ ਸਾਰਾ ਦੱਸ ਦਿਆਂਗੇ।
ਆ ਕਦੋਂ ਤੇ ਕਰਾਉਂਗੇ? ਹੈਲੋ ਫਰੈਂਡਸ, ਇਹ ਵਲੌਗ ਵਿਚਾਲੇ ਜਿਹੜਾ ਚੱਲਣ ਦਿਆ, ਇਹਨੇ ਦਾਰੂ ਪੀਤੀ ਜਿਹੜਾ ਸੌਂ ਖਾਓ, ਨਹੀਂ ਤਾਂ ਮੈਂ ਤੁਹਾਡਾ ਵੀ ਦੱਸ ਦੇਣਾ। ਮੇਰੇ ਕੋਲ ਸਨੈਪਚੈਟਾਂ ਪਈਆਂ ਤੇ ਤੁਸੀਂ ਤੇਰੀ ਪੀਤੀ ਸੌਂ ਖਾ, ਇਹਨੇ
ਮੈਂ ਨਹੀਂ ਪੀਤੀ।
ਨਹੀਂ ਭਾਜੀ, ਭਾਜੀ ਮੈਂ ਵੀ ਨਹੀਂ ਪੀਤੀ, ਕਿ ਮੈਂ ਵੀ ਨਹੀਂ ਪੀਤੀ।
ਪੀਤੀ ਕਿ ਨਹੀਂ ਪੀਤੀ? ਮੈਂ ਨਹੀਂ ਸਨੈਪਚੈਟ ਤੇ ਮਾੜਾ ਚੰਗਾ ਬੋਲੂ ਤੇਰੇ ਮਾਰੇ, ਦੱਸ ਦੇ।
ਉਹਨੇ ਯਾਰ ਕੋਕ ਕਾਕਟੇਲ ਪੀਤੇ, ਮੌਕਟੇਲ।
ਨਹੀਂ, ਤੂੰ ਦੱਸ ਦੇ ਪੀਤੀ ਕਿ ਨਹੀਂ? ਹਾਂ ਜਨਾ, ਅੱਜ ਬੰਦਿਆਂ ਨੂੰ ਦੱਸ ਦੇ, ਮੋਟੇ ਨੇ ਦਾਰੂ ਪੀਤੀ ਕਿ ਨਹੀਂ? ਹੈਂ? ਮੰਮੀ ਆ ਮੈਂ ਮੰਮੀ ਮੈਂ ਇੱਧਰ ਸਨੈਪ ਪਾ ਦੂੰ।
ਮੌਕਟੇਲ ਮੌਕਟੇਲ। ਓਏ, ਮੌਕਟੇਲ ਮਤਲਬ ਕੀ ਹੁੰਦਾ ਆ? ਮੌਕਟੇਲ ਦੇ ਵਿੱਚ ਹੁੰਦਾ ਲੈਮੋਨੇਡ, ਉਹ ਜਿਹੜੀਆਂ ਬਾਹਰਲੇ ਗੋਰੇ ਪੀਂਦੇ ਆ। ਉਹਦੇ ਗੋਰੇ ਦਾ ਵਿਆਹ ਸੀ ਨਾ ਅੱਜ।
ਸੱਚ, ਗੋਰਿਆਂ ਦਾ ਵਿਆਹ ਨਹੀਂ ਭਰਾਵਾ, ਉਹਨਾਂ ਦੀ ਕੁੜੀ ਨੇ ਜਿਹੜੇ ਬੰਦੇ ਦੇ ਅੱਜ ਵਿਆਹ ਗਿਆ ਸੀ, ਉਹਨਾਂ ਦੀ ਕੁੜੀ ਨੇ ਗੋਰੇ ਨਾਲ ਵਿਆਹ ਕਰਾਇਆ ਹੋਇਆ ਸੀ।
ਹਾਂ ਹਾਂ, ਫਿਰ ਉਹ ਬਾਹਰਲਾ ਰਿਵਾਜ ਸੀ, ਮੌਕਟੇਲ ਕਾਮਨ ਚੀਜ਼ ਆ ਉੱਥੇ।
ਹਾਂ, ਉਹ ਨਾਰਮਲ ਗੱਲ ਹੈ ਉਹਨਾਂ ਦੇ ਅਹ, ਭਾਈਏ ਨੂੰ ਅਹ,
ਹਾਂ,
ਡੱਫ ਕੇ ਆਇਆ ਵਾ, ਡੱਫ ਕੇ ਆਇਆ।
ਕੀਤਾ ਹੈ।
ਤੇ ਕਿਹਾ ਹੀ ਡੱਫਣ ਨਹੀਂ ਸੀ।
ਇਹਨੂੰ ਸੌ ਇਹਨੂੰ ਸੌ ਖਵਾਲਾ ਆਪਦੀ ਆ ਆ ਆ ਜਿਹੜੇ ਨੂੰ ਇਹਨੂੰ ਇਹ ਦੱਸ ਦੂ ਸੱਚਾਈ।
ਮੌਕਟੇਲ ਮਾਤਾ, ਮੌਕਟੇਲ।
ਸਤਿ ਸ੍ਰੀ ਅਕਾਲ।
ਐ ਕਿਉਂ ਦੋ ਦੋ ਦੀ ਸਿਰ ਵੱਜਦੀ ਅੱਜ?
ਮੌਕਟੇਲ ਹੁੰਦੀ ਨਾ ਮਾਤਾ ਜਿਹੜੀ, ਉਹਦੇ ਵਿੱਚ ਕੀ ਹੁੰਦਾ? ਨਿੰਬੂ ਪਾਣੀ ਤੇ ਵਿੱਚ ਮੇਰੇ ਹਿਸਾਬ ਨਾਲ ਇੱਕ ਪਰਸੈਂਟ ਬਿਲਕੁਲ ਜਮਾਂ
ਨਹੀਂ, ਉਹਦੇ ਚ ਗਾਵਾਂ ਦਾ
ਕੰਜਵੀਂ
ਘੱਟ ਹੁੰਦੀ ਹੈ।
ਮੂਤ ਹੁੰਦਾ, ਗਾਵਾਂ ਦਾ ਮੂਤ।
ਮੌਕਟੇਲ ਚ ਨਹੀਂ ਨਹੀਂ, ਵੇਖੋ ਉਹ ਹੁੰਦਾ ਨਾ ਜਿਵੇਂ ਤੁਸੀਂ ਨਹੀਂ
ਹਾਂ ਹਾਂ, ਇਹ ਗਾਵਾਂ ਦਾ ਮੂਤ ਹੁੰਦਾ, ਉਹੀ ਤੁਹਾਨੂੰ ਪਿਆਇਆ ਵਾ।
ਕੰਜਵੀਂ ਪਈ ਹੁਣ।
ਸ਼ਿਕੰਜਵੀ ਹੀ ਤੁਸੀਂ ਗੋਰਿਆਂ ਦਾ ਵਿਆਹ ਸੀ ਨਾ
ਨਹੀਂ,
ਮੰਮੀ
ਮਾਤਾ।
ਕੰਜਵੀ ਨਹੀਂ ਆ, ਗਾਵਾਂ ਦਾ ਮੂਤ।
ਮੰਮੀ ਇੱਧਰ ਦੇਖੀ, ਮੰਮੀ ਇੱਧਰ ਦੇਖੀ।
ਆਹੋ,
ਸੈਮ ਦੀ ਮੰਮੀ ਦਾ ਸਿਰ ਖਾਈ ਜਾਂਦਾ ਵੇ,
ਕੌਣ ਆ?
ਇਹਨੂੰ ਪਤਾ ਨਹੀਂ ਕਦੇ ਕੌਣ ਆ।
ਕੌਣ ਆ? ਮੈਂ ਹੀ ਆ, ਮੈਂ ਉਹਨੂੰ ਮਿਲਣਾ, ਤੁਹਾਡਾ ਪੁੱਛਦੀ ਪਈ ਸੀ ਉਹ ਸੈਮ ਦੀ ਮੰਮੀ।
ਆ ਤਾਂ ਮੈਂ ਕਹਿੰਦੇ ਗੱਗੂ ਨਹੀਂ ਆਏ।
ਨਹੀਂ ਤਾਂ ਤੇਰੇ ਬੁੱਲ ਕੇ ਥੜਕਦੇ ਆ।
ਮੇਰੇ ਜਮਾਨੇ ਤਿਲਕਦੇ ਪਾ ਬੋਲ।
ਨਹੀਂ, ਜ਼ਬਾਨ ਕਿੱਥੇ ਚਲਾਉਂਦੀ ਆ?
ਇਹਨੂੰ ਕਹ ਸਿੱਧਾ ਤੁਰ ਕੇ ਵਿਖਾ, ਇਹਨੂੰ ਕਹ ਸਿੱਧਾ ਤੁਰ ਕੇ ਵਿਖਾ।
ਇਹ ਸਿੱਧਾ ਤੁਰ ਕੇ ਵਿਖਾ। ਆ ਆ ਸਿੱਧਾ ਹੱਥ ਆ ਇੱਥੇ, ਆ ਸਿੱਧਾ ਮੱਥਾ ਮਾਰੇ ਇੱਥੇ ਅੱਗੇ ਆ ਮੰਨ ਕੋਈ
ਆ ਆ ਰੱਜਿਆਂ ਦੇ ਲੱਛਣ ਹੀ ਮਾਰੀ ਜਾਂਦੇ ਮੱਤੇ।
ਨਹੀਂ, ਤੇ ਇਹ ਲੱਛਣ ਕਾਹਦੇ ਹੁੰਦੇ, ਪਹਿਲਾਂ ਤੁਸੀਂ ਇਹ ਦੱਸੋ।
ਖਿੱਚ ਖੜੀ ਕਰਦਾ
ਇੱਕ ਨਿਸ਼ਾਨਾ ਲਾਉਣ ਡਿਆ।
ਕਰ ਗਿਆ ਹੁਣ ਗਾਵਾਂ ਥੱਲੇ ਨੂੰ ਚੱਲ ਗਏ ਹੁਣ ਤੁਹਾਨੂੰ।
ਇੱਕ ਤੇ ਨਿਸ਼ਾਨਾ ਲਾਉਣ ਡਿਆ।
ਮੰਮੀ ਇਹਨੂੰ ਕਹ ਸੌਂ ਖਾ ਜਾ, ਇਹਨੇ ਨਹੀਂ ਪੀਤੀ ਦਾਰੂ।
ਮੈਂ ਸੌਂਫ ਖਾਨਾ ਯਾਰ, ਦੱਸ ਜਿਹੜਾ
ਜਮਾਂ ਨੀ ਪੀਤੀ।
ਇੱਧਰ ਇੱਧਰ ਦੇਖੀ, ਇੱਧਰ ਦੇਖੀ, ਚੁੱਪ ਰਹੀ, ਤੁਹਾਨੂੰ ਸੌਂ ਲੱਗੇ, ਤੁਸੀਂ ਬੋਲਣਾ ਨਹੀਂ, ਵੇਖਿਓ।
ਮਰਜ਼ੀ।
ਇੱਧਰ ਦੇਖੀ ਮੰਮੀ, ਹੁਣ ਇਹਨਾਂ ਦੇ ਮਿੱਤਰ ਨੂੰ ਫੋਨ ਲਾਉਣਾ।
ਕੌਣ?
ਚੁੱਪ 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 ਚੁੱਪ।
ਕਿਹੜਾ ਕਿਹੜਾ ਉਹਦਾ ਸੈੱਟ ਹੋਇਆ ਬੰਦਾ ਹੁਣ।
ਓਏ।
ਆ ਛੱਡੇ ਨੇ ਮਤਲਬ ਉਹ ਵੀ ਸੈੱਟ ਹੀ ਹੋਣਾ।
ਹਾਂਜੀ ਵੀਰੇ, ਕਿਵੇਂ?
ਅੱਜ ਕਮਲਿਆ ਮੋਟੇ ਨੂੰ ਕਿਹੜੀ ਪਿਆਤੀ? ਡਿ- ਲੰਮਾ ਹੀ ਪਈ ਜਾਂਦਾ, ਲੰਮਾ ਹੀ ਪਈ ਜਾਂਦਾ ਗੱਡੀ 'ਚ।
ਗੱਡੀ ਲੰਬਾ ਹੀ ਪਈ ਜਾਂਦਾ।
ਹਾਂ।
ਬਲੈਂਡਰ ਪੀਤੀ ਬਈ, ਬਲੈਂਡਰ।
ਓਏ
ਹੁਣ ਦੱਸ। ਨਹੀਂ, ਹੁਣ ਗਾਵਾਂ ਦਾ ਮੂੰਹ ਤੇ
ਆ
ਮੰਮੀ,
ਸੀਗਾ।
ਅਸੀਂ ਤਾਂ ਮੁੱਕ ਰਹੇ ਆ। ਮੌਕਟੇਲ ਦੱਸ ਮੋਟੇ।
ਬਲੈਂਡਰ ਪ੍ਰਾਈਡ ਆਈ ਆ ਨਵੀਂ, ਉਹ ਦੂਜੀ ਆ
ਕਿਹੜੀ ਪੀਤੀ, ਕਿਹੜੀ ਪੀਤੀ?
ਨਹੀਂ ਬਈ, ਲੰਬਾ ਨਹੀਂ ਪਿਆ ਰਿਹਾ ਹੁਣ।
ਨਹੀਂ, ਕਿਹੜੀ ਪੀਤੀ ਉਂਝ?
Blender, blender.
ਹੁਣ ਫੜ ਲਾ ਆ, ਵਿਆਹ ਬਾਰੇ ਨੂੰ ਸ਼ਰਮ
ਬਲੈਂਡਰ ਨਵਾਂ ਉਹ ਆਇਆ ਫਲੇਵਰ ਜੂਸ ਦੇ
ਉਹ ਜਿਵੇਂ
ਨਹੀਂ ਹੈਗੀ।
ਵਿੱਚ,
ਮਾਤਾ ਇੱਕ ਹੁੰਦਾ ਕੋਕਾ ਕੋਲਾ, ਫੈਂਟਾ, ਲਿਮਕਾ, ਉਵੇਂ ਬਲੈਂਡਰ ਇੱਕ ਹੋਰ ਆਇਆ।
ਉਵੇਂ ਬਲੈਂਡਰ ਇੱਕ ਫਲੇਵਰ ਆਇਆ।
ਹਾਂ,
ਕਿਵੇਂ ਕਿਵੇਂ?
ਤੈਨੂੰ ਕਿਹਾ ਤਾਂ ਹੈ, ਸਾਰੇ ਦਾਰੂਆਂ ਦਾ ਇੱਕੋ ਦਾਰੂ ਆ, ਗਾਵਾਂ ਦਾ ਮੂੰਹ ਤੇ।
ਕਿੰਨੀ ਪੀਤੀ ਆ?
ਜਮਾਂ ਹੀ ਥੋੜੀ ਪੀਤੀ ਬਈ, ਇੱਕ ਦੋ ਪੈਗ।
ਓ ਵੇ ਹਮ
ਇੱਕ ਦੋ ਪੈਕ ਬਾਅਦ ਦੇਖਦਾ ਬੰਦਾ।
ਆ ਤੇ ਇਹ ਹਮ ਮੈਂ
ਨਹੀਂ ਤਾਂ ਤੂੰ ਹੀ ਕਿਹਾ ਨੇ ਵੀ ਪੀਤੀ ਨਹੀਂ।
ਨਹੀਂ ਨਹੀਂ, ਉਹ ਮੌਕਟੇਲ ਹੁੰਦੀ ਮਾਤਾ, ਮੌਕਟੇਲ। ਗੋਰਿਆਂ ਦਾ ਵਿਆਹ ਸੀ ਨਾ, ਫਿਰ ਉਹ ਗੋਰਿਆਂ ਦਾ ਰਿਵਾਜ ਫੋਲੋ ਕਰਨਾ ਪੈਂਦਾ।
ਗੋਰਿਆਂ ਦਾ ਵੈਜੀਟੇਰੀਅਨ।
ਕਿਉਂ, ਗੋਰੀਆਂ ਤੁਸੀਂ ਲੈ ਕੇ ਆਉਣੀਆਂ ਸੀ?
ਨਹੀਂ ਨਹੀਂ, ਲੈ ਕੇ ਤੇ ਨਹੀਂ ਆਉਣੀਆਂ ਸੀ, ਮੈਂ ਤਾਂ ਵਿਆਹ ਮੇਰਾ, ਮੈਂ ਹੁਣ ਕਿਹੜੀ ਲੈ ਆਉਂਗਾ ਉਹ ਤੇ ਲਾ।
ਤੇ ਫਿਰ ਤੈਨੂੰ ਕੀ ਛੇਤੀ ਪਈ ਸੀ ਵੀ ਤੂੰ ਤੈਨੂੰ ਭੱਜਣ ਦੀ ਪਈ ਸੀ ਵੀ ਮੈਂ ਵਿਆਹ ਵੇਖਾਂ ਜਾ ਕੇ?
ਓਏ ਉਹ ਨਹੀਂ ਨਹੀਂ, ਗੋਰਿਆਂ ਨੇ ਟ੍ਰੈਡੀਸ਼ਨਲ ਇੱਕ ਫੋਲੋ ਕੀਤਾ ਸੀ, ਕਹਿੰਦੇ ਵੀ ਸਾਡੇ ਨਾ ਵੀ ਆ
ਉਹ welcome ਕਰਦੇ।
ਆ ਵੀ ਇਹਦੇ ਤੇ ਮੋਟੇ ਦੇ ਬਗੈਰ ਸਾਡਾ ਵਿਆਹ ਨਹੀਂ ਹੁੰਦਾ।
ਕਿੰਨੇ ਗੱਲ ਸੀ।
ਉਹ ਇਹਨਾਂ ਢਿੱਲਾ ਜਿਹਨੇ ਮਾਰ ਮੁੱਕੀ ਛਾਤੀ 'ਚ।
ਨਹੀਂ ਨਹੀਂ
ਨਹੀਂ, ਇਹੀ ਸੀ ਵੀ ਮੋਟੇ ਦੇ ਬਗੈਰ ਸਾਡਾ ਵਿਆਹ ਨਹੀਂ ਹੁੰਦਾ।
ਆਓ ਵੇ, ਹੁਣ ਨੀ ਤੂੰ ਸੌ ਨਾ ਖਾ।
ਨਹੀਂ ਨਹੀਂ ਨਹੀਂ
ਮੈਂ ਸੌ ਕੀ ਸੌਂ ਖਾਦੀ? ਮੌਕਟੇਲ, ਮੌਕਟੇਲ ਨਾਰਮਲ ਗੱਲ ਆ।
ਹਾਂ,
ਉਹ ਤੇ ਨਿੰਬੂ ਲਮਕਾ ਕੇ ਤੇ ਜਿਵੇਂ ਗੋਆ ਚ ਬੀਚਾਂ ਤੇ ਪੀਂਦੇ, ਉਵੇਂ ਮੋਟੇ ਨੇ ਉੱਥੇ ਲੰਮੇ ਬਹਿ ਕੇ
ਉਵੇਂ ਫਿਰ
ਤੇ ਤੂੰ ਤਾਂ ਪੀਤੀ ਨਹੀਂ।
ਲੱਤਾਂ ਕਰ ਨਾ ਆਪਾਂ ਨੂੰ ਸੌਂ ਲੱਗੇ।
ਕੀ ਦੀ?
ਕਿਹਦੀ ਮਰਜ਼ੀ
ਆ ਡੈਡੀ ਦੀ ਖਾ,
ਗੁਰਬਖਸ਼ ਦੀ ਸਹੁੰ ਲੱਗੇ ਨੂੰ,
ਹੈ।
ਆ ਡੈਡੀ ਦੀ, ਆ ਤੇ ਡੈਡੀ ਦੀ ਸੌ ਖਾ,
ਨਹੀਂ ਦੱਸ।
ਮਾਰਾ ਰਹਿੰਦਾ ਮੇਰੇ ਦਾ
ਡੈਡੀ ਦੀ ਸੌ ਖਾ,
ਹੈ।
ਗੁਰਬਖਸ਼ ਦੀ ਸਹੁੰ ਲੱਗੇ ਨੂੰ,
ਡੈਡੀ ਦੀ ਸੌ ਖਾ।
ਜਿਹਦੀ ਮਰਜ਼ੀ ਖਵਾ ਦੇ।
ਗੁਰਬਖਸ਼ ਦੀ ਸਹੁੰ ਲੱਗੇ ਇਹਨੂੰ ਮੌਕਟੇਲ ਪੀਤੇ ਸੀ।
ਮੌਕਟੇਲ ਮੰਮੀ ਦਾਰੂ ਹੀ ਹੁੰਦੀ ਆ, ਕਾਕਟੇਲ ਹੋਰ ਹੁੰਦੀ, ਮੌਕਟੇਲ ਤਾਂ ਦਾਰੂ ਹੀ ਬਣ ਗਈ।
ਨਹੀਂ ਨਹੀਂ ਯਾਰ, ਲੈਮੋਨੇਡ ਯਾਰ, ਇਹਨੂੰ ਕੀ ਪਤਾ ਗੱਗੂ ਗਿਆ ਹੋਵੇ ਵਿਆਹ ਤੇ ਤਾਂ ਯਾਰ, ਗੋਰਿਆਂ ਦਾ ਵਿਆਹ ਉੱਥੇ।
ਇਹਨੂੰ ਨਹੀਂ ਪਤਾ ਤੂੰ ਤੂੰ ਗੱਗੂ
ਕਿੰਨਾ ਦੁੱਧ ਆ?
ਤੂੰ ਹੁਣ ਕਦੀ ਕੈਨੇਡਾ ਕਿਹੜਾ ਗਿਆ ਹੋਵੇ ਕਦੀ ਫੇਰ ਆ ਯਾਰ।
ਉਹ ਤਾਂ ਗੱਲ ਟ੍ਰੈਡੀਸ਼ਨਲ ਚੀਜ਼ਾਂ
ਦਾ ਫਰਕ
ਨਹੀਂ, he don't know, he nonsense, you don't know Canada tradition.
follow ਨਹੀਂ ਕੀਤੀਆਂ, ਐਵੇਂ ਗੱਲਾਂ ਕਰੀ ਜਾਂਦੇ, ਐਵੇਂ ਗੱਲਾਂ।
Canada ਤੋਂ ਗੋਰੇ ਆਏ ਸੀ ਸਾਡਾ welcome ਕਰਨ।
ਨਹੀਂ ਨਹੀਂ, ਕੈਨੇਡਾ ਤੋਂ ਨਹੀਂ, ਅਮਰੀਕਾ ਤੋਂ ਆਏ, sorry, America ਤੋਂ
America, sorry, my mistake.
ਨਹੀਂ, ਜਦੋਂ ਮੈਂ ਕਿਹਾ ਸੀ ਵੀ ਉੱਥੇ ਸ਼ਹਿਰ ਜੇ ਕੰਮ ਕਰ ਜਗੇ, ਉਦੋਂ ਤਾਂ ਤੈਨੂੰ ਹੱਗਣੀ ਲੱਗੀ ਸੀ ਵੀ ਚੱਲ ਇਹਨੂੰ, ਚੱਲ ਇਹਨੂੰ।
ਕਰਕੇ ਆਏ ਨਹੀਂ ਆਪਾਂ ਕੰਮ।
ਮੰਮੀ ਇਹਨੂੰ ਸਿੱਧਾ ਤੁਰ ਕੇ ਵਿਖਾ ਦੇ ਜੇ ਹਜੇ ਵੀ ਨਹੀਂ ਮੰਨਦਾ ਤੇ।
ਕੰਮ ਤਾਂ ਪੋਸਟਪੋਨ ਹੋ ਗਿਆ ਪਰਸੋਂ ਦਾ।
ਚੱਲ
ਨਹੀਂ, ਤੋਰ ਸਿੱਧਾ।
ਦੱਸੋ ਕਹਿਣ ਸਿੱਧੀ
ਤੁਰ ਕੇ ਵਿਖਾ ਇਹਨੂੰ। ਉਹ ਸਾਈਕਲ ਦੇ ਹੱਥ ਲਾ ਗਿਆ, ਸਾਈਕਲ ਨੂੰ ਹੱਥ ਲਾ ਗਿਆ।
ਆਹ ਟਰੈਕਟਰ ਤੇ ਜਾ ਕੇ ਲਾਈਟਾਂ ਸੈੱਟ ਕਰਦੇ ਯਾਰ ਜਾ ਕੇ।
ਕੀ ਆ ਲਾਈਟਾਂ
ਲੈ ਸਾਈਕਲ ਨੂੰ ਹੱਥ ਲਾ ਗਿਆ ਜਾ।
ਲੈ ਆਪਾਂ ਸਾਈਕਲ ਨੂੰ ਹੱਥ ਲਾਉਣਾ, ਸਿੱਧੀ ਗੱਲ ਆ, ਇਹ ਕਿਹੜੀ ਗੱਲ।
ਤੇ ਨਹੀਂ ਤੇ ਜਾਣਾ ਕਿਧਰ ਨੂੰ ਆ?
ਅਰੇ ਜੀਵਨ
ਆਹ ਲਾਤਾ, ਆਓ ਚੱਕ। ਹਾਂ, ਹੁਣ ਕਹਿ, ਹੁਣ ਵੀ ਝੂਠਾ ਪਾ ਦੇ, ਹੁਣ ਵੀ ਝੂਠਾ ਪਾ ਦੇ ਸਾਰਿਆਂ ਨੂੰ।
ਮੰਮੀ ਨੂੰ ਬਾਸ਼ਨਾ ਸੰਘਾਣ ਕੇ,
ਹੁਣ ਵੀ ਝੂਠਾ ਮਾਰ।
ਆਹੋ, ਉਹੀ ਤਾਂ ਗੱਲ ਆ।
ਮੰਮੀ ਨੂੰ ਬਾਸ਼ਨਾ ਸੰਘਾਈ, ਮੰਮੀ ਕੋ ਬਾਸ਼ਨਾ ਛੱਡੀ।
ਜੇ ਮੁੰਡਾ ਨਹੀਂ ਆ, ਉਹ ਤਾਂ ਜਿੰਮ ਜਾਂਦਾ ਆ।
ਵੱਟ ਮੂੰਹ।
ਮਾਹੌਲ ਇੱਕ ਨੰਬਰ ਚ ਹੋਇਆ, ਮਾਹੌਲ ਇੱਕ ਨੰਬਰ ਤੇ ਆ।
ਇੱਕ ਨੰਬਰ 'ਤੇ ਮਾਹੌਲ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਦਿੱਕਤ ਵਾਲੀ ਗੱਲ ਹੀ ਕੋਈ ਨਹੀਂ। ਉਹ ਦਸ ਦਿਨ ਚਪੇੜ ਵੱਜੀ ਨਹੀਂ ਵੱਜੀ ਕਹਿੰਦਾ ਤਾਂ ਮੂਹਰੇ ਹੋ ਮੜਾ
ਨਹੀਂ, ਦਿੱਕਤ ਵਾਲੀ ਗੱਲ ਹੀ ਕੋਈ ਨਹੀਂ। ਕੀ ਦਿੱਕਤ ਵਾਲੀ ਗੱਲ ਹੀ? ਇਹਨੂੰ ਵਾਸ਼ਨ ਆਈ
ਦੱਸੋ।
ਉਹ ਚੜ ਗਈ ਛੱਡੀ ਛੱਡੀ ਬਾਸ਼ਨਾ।
ਨਹੀਂ, ਤੈਨੂੰ ਆਈ ਨਹੀਂ, ਤੇਰੀ ਲੈ ਗਈ।
ਸਾਰੀ ਹੈ ਜਿਹੜੀ ਮੌਕਟੇਲ ਆ, ਤੂੰ ਕੋਕ ਪੀਤਾ ਵੀ ਲਾਦਾ ਸਾਡਾ ਤਾਂ।
ਪੀਤੀ ਨਹੀਂ। ਤਾਂ ਗੱਲ ਆ।
ਗੱਲਾਂ ਕਰ ਕਰ ਐਵੇਂ ਦੀਆਂ, ਐਂ ਤਾਂ ਐਵੇਂ ਦੀਆਂ ਸੋਚੀਆਂ ਨਹੀਂ, ਘਰੇ ਜਾ ਕੇ ਐਵੇਂ ਦੀਆਂ ਗੱਲਾਂ ਹੋਣਗੀਆਂ।
ਜਿਹਦਾ ਨਾਂ ਹੀ ਮੋਟੇ ਆਉਂਦਾ ਘਰੇ।
ਉਹ ਤਾਂ ਗੱਲ।
ਮੋਟਾ ਮੈਨੂੰ ਕਹਿਣਾ ਵੀ ਚੱਲੀਏ।
ਐਂ ਘੰਟਾ ਡੇਢ ਹੋਰ ਕਦੇ ਸਪੈਂਡ ਕਰ ਆਉਂਦੇ।
ਕਿੱਥੇ ਸਪੈਂਡ ਕਰ ਆਉਂਦੇ?
ਸਪੈਂਡ ਕਰ ਆਉਂਦੇ।
ਆਹੋ, ਲਾਉਣਾ ਹੀ ਟਾਈਮ ਅਸੀਂ ਨੱਚ ਲੈਣਾ ਸੀ ਝੱਟ ਗੋਰਿਆਂ ਨਾਲ।
ਮੋਟੇ ਨੇ ਤਾਂ ਆਪ ਕਾ ਕਹਿੰਦੇ ਘਰੇ ਚੱਲ ਗਏ, ਕੰਮ ਆ।
ਹਾਂ।
ਹਾਂ ਬੱਬੋ।
ਕਿਹਾ ਇਹ ਗੱਲ।
ਤੈਨੂੰ ਨਾ ਡਰ ਨਹੀਂ ਤੈਨੂੰ ਕਹੇ ਛਿੱਤਰ ਦਾ?
ਕੁਮਾਰੀ ਤਾਂ ਹੈ ਹੁਣ।
ਮੋਟੇ ਜੀ।
ਮੈਂ ਖਿਲਾਰ ਕੇ ਗਿਆ ਜੀ ਵੀਰ ਜੀ, ਗੁੱਗੂ ਨੇ ਲਿਆ ਖਿਲਾਰੀ, ਉਹਨੂੰ ਕਹਿ ਉਹਨੂੰ ਕਹਿ।
ਉਹਨੂੰ ਦੇ ਉਂਝ ਗੱਲ ਨਹੀਂ ਆਉਂਦੀ ਤੋ ਜੀਪ ਤੇਰੀ ਕਿੱਥੋਂ ਕਰ ਦੂਗਾ?
ਆਹ ਮੈਂ ਕੀਤੀ ਜੀ।
ਮੋਟੇ ਧੱਕਾ ਲਾ ਏ।
ਨੋਨੀ ਕੇ ਵਿਆਹ 'ਚ ਵੀ ਪੀਤੀ ਇਹਨਾਂ ਨੇ।
ਕਿਹੜੇ ਨੇ ਤੁਹਾਨੂੰ ਤੁਹਾਡੇ ਵਿਆਹ 'ਚ ਪੀਤੀ ਸੀ ਦਾਰੂ? ਫੇਰ ਗੱਲ ਖਤਮ, ਉਹਨੇ ਨਹੀਂ ਪੀਤੀ, ਅਸੀਂ ਕਿਵੇਂ ਪੀ ਲਾਂਗੇ?
ਨਹੀਂ।
ਮੋਟੇ ਤਾਂ ਕਾਲਾ।
ਆਹ ਲੱਤ ਤੱਕ ਇੱਕੋ ਹੱਥ ਨਾਲ ਗਈ।
ਬਹੁਤ ਬੁਰਾ ਹਾਲ ਹੋ ਗਿਆ ਜਵਾਨੀ ਦਾ ਮੰਮੀ, ਕਿਰਸਾਨੀ ਤੇ ਜਵਾਨੀ ਦੋਵੇਂ ਰੁਲੀਆਂ ਪਈਆਂ ਇਹਨਾਂ ਦੀਆਂ।
ਧਰਨੇ ਤੇ ਪਹੁੰਚੋ ਸਾਰੇ ਜਣੇ, ਸਾਨੂੰ ਹੁਮ ਵਾ ਕੇ ਕਹਿਣਾ ਚਾਹੁੰਦੇ ਆ।
ਕਿਉਂ ਹੁਣ ਲੱਗਦਾ ਨਾ ਪਤਾ, ਨੋਨੀ ਫਰਾਰ ਹੋ ਗਿਆ ਅਗਲਾ, ਹੁਣ ਲੱਗੇ ਗੱਗੋ ਨੀ ਆਪ।
ਕੀ ਪਤਾ ਲੱਗਣ ਵਾਲੀ ਕਿਹੜੀ ਗੱਲ ਆ, ਘਰ ਦਾ ਕੰਮ ਹੀ ਕਰਨਾ, ਕਿਸੇ ਦਾ ਨਹੀਂ ਕਰਨਾ ਗਾ।
ਹੋਵੇ ਪਾਏ ਫ- ਪਲਾਸਟਿਕ ਦੇ ਬੂਟ ਤੇ ਹੁਣ ਚੜਿਆ ਆਉਂਦਾ ਹੀ ਦੇ ਤੇਰੇ ਤੇ। ਐ ਚੰਗੀ ਤਰ੍ਹਾਂ ਸਫਾਈ ਹੋ ਜਾਏ, ਅਸੀਂ ਵੀ ਤੜਕੇ ਉੱਠ ਕੇ ਚੋਈਆਂ ਸੀ ਵੀਰ ਜੀ, ਉਦੋਂ ਉੱਠ ਕੇ ਨਹੀਂ ਆਇਆ ਤੂੰ। ਆਪ ਤੂੰ ਵੱਡੇ ਦਿਨ ਉੱਠਦਾ ਤੇ ਅਸੀਂ ਟੌਰ ਨਾਲ ਸਵੇਰ ਤੜਕੇ ਚਾਰ ਵਜੇ।
ਅੱਜ ਮੈਂ ਮੱਝਾਂ ਨਵਾ ਲੂੰਗਾ ਉਹਨਾਂ ਕੰਮ।
ਹੂੰ ਉੱਠਿਆ ਨਹੀਂ ਨਾ ਇਹ।
ਉਦੋਂ ਤਾਂ ਰਜਾਈ ਨਹੀਂ ਛੱਡੀ, ਸਗੋਂ ਘੁੱਟ ਕੇ ਪੈ ਗਿਆ।
ਹਾਂ ਵੇਖ ਲੈ।
ਕਹਿੰਦਾ ਵੀ ਆਪੇ ਜਾਂਦੇ ਤੇ ਜਾਣ।
ਜਾਂਦੇ ਤੇ ਜਾਣ ਕਾ ਹੁਣ ਪਾ ਇੱਥੇ ਕਰ ਕੰਮ ਕੋਨੇ ਹੁੰਦਾ ਇੱਕ ਦਾ
ਹਾਂ, ਫਿਰ ਹੁਣ ਲੱਗਾ ਰਹਿ ਹੁਣ ਸਾਰਾ ਕਰ ਸਾਫ ਸਫਾਈਆ, ਹੁਣ ਨਵਾ ਇਹਨਾਂ ਨੂੰ।
ਆ
ਨੋਨੀ ਦੇ ਭੱਜਣ ਦੇ ਮੈਸੇਜ ਬੜੇ ਆਏ, ਕਿਉਂ ਭੱਜਿਆ ਦੱਸੋ।
ਹੂੰ। ਨੋ ਨਿਗਾ ਤੋਂ ਭੱਜਿਆ।
ਅਸੀਂ ਹੁਣ ਕੀ ਦੱਸੀਏ, ਭ- ਭੱਜਿਆ ਫਿੱਟਿਆ ਭੱਜਿਆ, ਸਭ ਕੁਝ ਜੁੜਦਾ ਸੀ, ਜੇ ਕੋਈ ਨਾ ਜੁੜਦਾ ਹੁੰਦਾ ਤਾਂ ਫੇਰ ਵੀ ਸੀ।
ਨਹੀਂ, ਇਹਦੇ ਬਾਰੇ ਵਿਸਤਾਰ ਚ ਤੁਹਾਨੂੰ ਦੱਸਦੇ ਆਂ ਵੀ ਕੀ ਚੱਕਰ ਬਣਿਆ। ਓਏ ਓਏ।
ਲੈ ਫੇਰ ਪੋਸਟ ਕਰਤਾ, ਮਹਾਂ ਦਵਾਈ ਕੀਤੀ।
ਬਦਤਮੀਜੇ।
ਹਾਂ, ਤੇ ਮੈਂ ਦੱਸਦਾ ਕਾਰਨ ਕੀ ਆ। ਉਹਦੇ ਹੀ ਭਰਾ ਦਾ ਵਿਆਹ, ਉਹਨੇ ਮਿੱਠੇ ਪੋਚੇ ਮਾਰ ਮੁੜ ਕੇ ਵਿਆਹ ਕਰਾ ਲਿਆ। ਉਹਨਾਂ ਨੂੰ ਪਤਾ ਉਹਦਾ ਭਰਾ ਹੋ ਗਿਆ ਅੱਡ, ਕਿ ਮੈਂ ਕੀ ਲੈਣਾ। ਉਹ ਹੋ ਕੇ ਬਾਈ ਕਰਕੇ ਧੂਈ ਤੇ ਲੱਤ ਮਾਰ ਕੇ ਉਹ ਗਾਂਹ ਗਿਆ। ਅਠਾਰਾਂ ਹਜ਼ਾਰ ਤਨਖਾਹ ਸੀ ਉਹਦੀ ਤੇ ਸਵਾ ਲੀਟਰ ਦੁੱਧ, ਮੰਨ ਲਾ ਇੱਕੀ ਸੌ ਕਿੰਨਾ ਹੋ ਗਿਆ, ਵੀਹ ਹਜ਼ਾਰ, ਵੀਹ ਹਜ਼ਾਰ ਸੌ।
ਹੂੰ
ਮੋਟਰਸਾਈਕਲ ਆਪਣਾ ਸੀ ਦੋ ਸਾਲ ਤੋਂ ਉਹਦੇ ਕੋਲੇ। ਭੈਣ ਮੈਂ ਲੈ ਨਹੀਂ ਯਾਰ ਲੈ, ਉਹਨੇ ਢੂਈ ਤੇ ਲੱਤ ਮਾਰੀ, ਕੱਪੜੇ ਵੀ ਆਪ ਦੇ ਹੀ ਤੇ ਕੱਪੜੇ ਵੀ ਨਹੀਂ ਖਰੀਦੇ ਸਾਰੀ ਉਮਰ।
ਐ ਐ ਐ ਹੀ ਹੁੰਦਾ ਹੁੰਦਾ ਵੀਰ, ਐ ਹੀ ਹੁੰਦਾ ਹੁੰਦਾ ਵਾ। ਤੂੰ ਖਾ ਲਾ ਮੈਨੂੰ।
ਕੁੱਲ ਮਿਲਾ ਕੇ ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ।
ਕਿਸੇ ਦਾ ਭਲਾ ਨਾ ਕਰੋ, ਸੰਗੀ ਘੁੱਟ ਕੇ ਰੱਖੋ।
ਨੱਪ ਕੇ ਰੱਖੋ, ਨੱਪ ਕੇ ਅਗਲੇ ਨੂੰ। ਆ ਆ ਨੱਪ ਕੇ ਮੈਂ ਮੈਂ ਖੋ ਖੋ ਕਰੀ ਜਾਂਦੀ ਬਦਤਮੀਜ਼ੀ।
ਹੁਣ ਕਿ ਹੁਣ ਖਿਜੀ ਜਾਂਦਾ ਈ।
ਇਹ ਤੇਰੀ ਹੁਣੇ ਭਰ ਕੇ ਸੱਟੀ ਖਿਜੀ ਨਹੀਂ ਯਾਰ, ਸਾਫ਼ ਕੀਤਾ। ਇਹ ਇਹ ਵੀ ਵਧੀਆ ਰਹਿਣਗੀਆਂ ਵੀ ਕਿਵੇਂ ਨਹਾਤੀਆਂ ਧੋਤੀਆਂ ਆ।
ਹੂੰ ਆਹ ਵਾਲੀ ਬਦਤਮੀਜ਼ ਆ, ਟੂ ਮੱਚ ਬਦਤਮੀਜ਼ ਆ ਈ।
ਪਵਨ ਤਾਂ ਬਾਹਲੀ ਮਾੜੀ ਆ। ਹਾਂ, ਪਵਨ ਆ ਯਾਰ, ਪਿੱਛੇ ਮਨਿੰਦਰ ਸੈਮ ਹੋਣੀ ਬਹੁਤ ਖਰਾਬ ਕਰਦੇ
ਓ ਹੋ ਹੋ,
ਸਾਰਾ ਨੀ ਕਿੱਧਰ ਆ ਗਏ ਇੱਧਰ?
ਔਰ ਆਵੇ ਕਹਿੰਦਾ ਆਵੇ ਸੈਮ ਖੜਾ
ਆਹੋ, ਵੀ ਕਿਹੜਾ ਥਾਂ ਖੜਾ ਵੇ ਉਹ ਚੁੱਕਿਆ ਪੁੱਕਿਆ।
ਐ ਨਵਾਏ ਅੱਜ। ਇਹ ਨਹੀਂ ਨਵਾਏ ਅੱਜ, ਆ ਨਵਾਈਆਂ ਤੇ ਉਹ ਨਵਾਈਆਂ।
ਇਹਨਾਂ ਨੂੰ ਠੰਡ ਲੱਗ ਜੂ ਕਿਉਂਕਿ ਹਲੇ ਗੜਿਆਂ ਕਰਕੇ ਠੰਡ ਵਧੀ ਹੋਈ ਆ,
ਯਾਰ ਸਮਝੋ ਬਾਰਾਂ ਠੰਡ ਬੜੀ ਵੱਧ ਗਈ ਯਾਰ। ਤੈਨੂੰ ਪਤਾ ਮੱਕੀ ਸਤਾਰ੍ਹਵੇਂ ਅਠਾਰ੍ਹਵੇਂ ਦਿਨ ਨਿਕਲਦੀ ਹੈ ਲੋਕਾਂ ਦੀ ਬਾਹਰ।
ਗੜਿਆਂ ਕਰਕੇ। ਹੂੰ ਚਲੋ ਕੋਈ ਬਾਤ ਨਹੀਂ।
ਬਾਕੀ ਕੋਈ ਚੱਕਰ ਹੀ ਨਹੀਂ। ਤੇ ਤੂੰ ਹੂੰ
ਹਾਂ, ਸੁੱਕਣ ਵਾਲਾ ਬਣੇ।
ਹੂੰ
ਡੱਕਾ ਤੋੜਨਾ ਨਹੀਂ ਤੇ ਅੱਖ ਮੋੜਨਾ ਨਹੀਂ। ਉਹ ਵਿਹਲੇ ਬੰਦੇ ਜਾ ਕੇ ਵਿਹਲੇ ਬੰਦੇ ਵਿਖਾ।
ਉਹ ਬੈਠੇ,
ਕੋਈ ਨਹੀਂ, ਤੜਕੇ ਉੱਠ ਕੇ ਕੰਮ ਕਰਕੇ ਗਏ ਆ ਵਿਹਲੇ ਕੋਈ ਨਹੀਂ।
ਹਾਂ,
ਕੋਈ ਤੜਕੇ ਕੰਮ ਨਹੀਂ ਕੀਤਾ, ਰੌਲਾ ਪਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਹੁੰਦਾ।
ਮੈਂ ਤੁਹਾਨੂੰ ਦੱਸ ਦੇਣਾ ਬਾਈ, ਜਿੰਨਾ ਕੋ ਤਾਂ ਇੱਕ ਗੱਲ ਦੱਸ ਦੇਣਾ,
ਜੇ ਮੈਂ ਰੌਲਾ ਨਾ ਪਾਵਾਂ ਤਾਂ ਤੁਸੀਂ ਉੱਠ ਕੇ ਆਉਂਦੇ ਵੀ ਨਹੀਂ ਗੇ।
ਕੋਈ ਨਹੀਂ ਕੋਈ ਨਹੀਂ, ਇੱਕ ਗੱਲ ਦੱਸਦਾ ਠੋਕ ਕੇ, ਜਿੰਨਾ ਕੋ ਤਾਂ ਹੈਗੇ ਨਾ ਡੰਗਰ ਸਾਂਭ ਲਓ, ਆਉਣ ਵਾਲਾ ਟਾਈਮ ਸਿਰਫ ਇਹਨਾਂ ਦਾ। ਐ ਕਿ ਮੰਨਣਾ ਨਹੀਂ, ਸਾਨੂੰ ਬੜੇ ਘਰਾਂ ਨੇ ਤੂੜੀ ਲਈ ਆਪ ਕਿਹਾ, ਨਹੀਂ ਤਾਂ ਨਾੜ ਪਹਿਲਾਂ ਹੀ ਵਿਕ ਜਾਂਦਾ ਨਾ ਮੰਮੀ।
ਪਹਿਲਾਂ ਹੀ ਵੇਖ ਜਾਂਦਾ ਵਾ ਲੋਕਾਂ ਦਾ।
ਡੰਗਰ ਲੋਕਾਂ ਨੇ ਘਰਾਂ 'ਚ ਵੇਚਤੇ, ਲੱਖ ਤੋਂ ਥੱਲੇ ਮੱਝ ਨਹੀਂ ਆਉਂਦੀ, ਸੜੀ ਜੀ ਆਉਂਦੀ ਹੋਣੀ ਜਿਹੜੀ ਕੋਈ ਸੂਇਆਂ 'ਚ ਉੱਤੇ, ਲੱਖ ਤੋਂ ਥੱਲੇ ਮੱਝ ਨਹੀਂ ਆਉਂਦੀ।
ਹੂੰ
ਜੇ ਅੱਜ ਦੀ ਡੇਟ 'ਚ ਜੇ ਕੋਈ ਡੰਗਰਾਂ ਦਾ ਕੰਮ ਜੇ ਕਿਸੇ ਕੋਲ ਹੈਗੇ ਸਾਂਭ ਲਓ। ਮੈਂ ਕਹਿੰਦਾ ਆਉਣ ਵਾਲਾ ਫਿਊਚਰ ਇਹ ਵਾਕਈ ਕਾਲਾ ਸੋਨਾ ਹੀ ਆ, ਸਿਰਾ ਹੀ ਆ ਕੰਮ ਇਹਦਾ।
ਹੂੰ ਬਲੈਕ ਗੋਲਡ ਹੀ ਆ।
ਨਾੜ ਵੇਖੀ ਲੋਕਾਂ ਨੇ ਫਰੀ ਵਢਾਉਣਾ ਵਾ।
ਹਾਂ ਹਾਂ ਮੰਮੀ, ਫਰੀ ਵਾਲਾ ਕੰਮ ਹੀ ਹੋਇਆ ਨਾ।
ਹਾਂ, ਤਾਂ ਨਹੀਂ ਤਾਂ ਹੀ ਅਗਲੇ ਘਰਾਂ 'ਚ ਪਹਿਲਾਂ ਤੁਰੇ ਫਿਰਦੇ ਆ ਵੀ ਫਲਾਣੇ ਨੂੰ ਵੀ ਨਾੜ।
ਨਹੀਂ ਤਾਂ ਅੱਗੇ ਨਾ ਨਾੜ ਲੈਣਾ ਹੁੰਦਾ ਸੀ, ਅਗਲੇ ਦੇ ਕੋਲ ਜਾਣਾ ਪੈਂਦਾ ਨਾ, ਮਿੰਨਤ ਕੱਢਣੀ ਪੈਂਦੀ। ਹੁਣ ਅਗਲਾ ਆਉਂਦਾ, ਬਈ ਮੇਰਾ ਨਾੜ ਕਰ ਲਓਗੇ, ਕਿਉਂਕਿ ਯਾਰ ਕੀ ਤੂੜੀ ਤਿੰਨ ਸੌ ਨੂੰ ਹੀ ਰਹਿ ਗਈ ਯਾਰ, ਡੰਗਰ ਹੀ ਨਹੀਂ ਹੈਗੇ, ਤੂੜੀ ਦਾ ਰੇਟ ਕਿਵੇਂ ਵਧੂ?
ਹੂੰ
ਜਿਹੜੀ ਅੱਗੇ ਤੂੜੀ ਫੈਕਟਰੀ 'ਚ ਸੜਦੀ ਸੀ, ਉਹਦੀ ਕਮੀ ਕਰਤੀ ਗੱਠ ਨੇ ਪੂਰੀ ਝੋਨੇ ਵਾਲੀ ਨੇ।
ਹੂੰ
ਝੋਨੇ ਵਾਲੀਆਂ ਗੱਠਾਂ ਨੇ ਪੂਰੀ ਪਰਾਲੀ ਨੇ ਕਰਤੀ ਆ।
ਕਿਸੇ ਕੋਲ ਨਹੀਂ ਡੰਗਰ।
ਕਿਸੇ ਕੋ ਹੈਗਾ ਪਿੰਡ ਆਪਣੇ ਡੰਗਰ?
ਬਿੱਲੂ ਕੋਲ ਕੋਈ ਕੋਈ ਨਹੀਂ ਡੰਗਰ, ਦੋਨਾਂ ਤਿੰਨਾਂ ਘਰਾਂ ਕੋਲ।
ਇਹਨਾਂ ਨੇ ਵੇਚਤੇ ਸਾਰੇ ਇਹਨਾਂ ਨੇ ਨਾ।
ਹਾਂ, ਸਭ ਦੋ ਦੋ ਹੀ ਆ ਬਸ।
ਤੇ ਬਿੱਲੂ ਨੇ ਸਾਰੇ ਵੇਚਦੇ ਆ।
ਹਾਂ, ਆਹ ਦੱਸਦਾ ਸੀ ਅੱਜ ਸਾਰੇ ਭੜਕਾਤੇ ਆ ਡੰਗਰ ਹੁਣ ਵੇਚੀ ਜਾਂਦੇ ਲੋਕ।
ਦੋ ਦੋ ਹੀ ਆ ਬਸ।
ਪਰ ਇਹਨਾਂ 'ਚ ਕਮਾਈ ਬੜੀ। ਇੱਕ ਤਾਂ ਮੈਂ ਦੱਸਾਂ, ਬੰਦਾ ਤੜਕੇ ਉੱਠਦਾ, ਸਿਹਤ ਵਧੀਆ ਰਹਿੰਦੀ ਆ, ਤੇ ਇੱਕ ਬੰਦਾ ਡਿਪਰੈਸ਼ਨ 'ਚ ਦੂਰ ਰਹਿੰਦਾ, ਡਿਪਰੈਸ਼ਨ ਆਪੇ ਨਹੀਂ ਹੋਣਾ। ਤਿੰਨ ਘੰਟੇ ਸਵੇਰੇ ਨਾਲ ਹੀ ਮਰ ਜਾਂਦੇ, ਤਿੰਨ ਸ਼ਾਮ ਨੂੰ। ਅਗਲਾ ਸੋਚਦਾ ਹੀ ਨਹੀਂ ਉਹ ਚੀਜ਼
ਜਦੋਂ ਡਿਪਰੈਸ਼ਨ ਆਉਣ ਲੱਗਦਾ, ਅਗਲੀ ਮੂਤ ਨਾਲ ਲਿਬੜੀ ਪੂਛ ਮਾਰਦੀ ਆ ਤੇ ਸੈੱਟ।
ਰੁਪਈਆ ਵੱਢਿਆ ਡੰਗਰਾਂ ਦਾ ਨਾ, ਦੋ ਡੇਢ ਡੇਢ ਦੋ ਦੋ ਲੱਖ ਤੋਂ ਉੱਤੇ ਵੱਢੇ।
ਹੈ। ਤੇ ਫਿਰ
ਤਾਇਆ ਕੁਲਵਿੰਦਰ ਨੇ ਨਾ ਸਾਲ ਦੀ ਕਮਾਈ ਕੱਢੀ, ਕਹਿੰਦਾ ਮੈਂ ਪੰਜ ਲੱਖ ਰੁਪਈਆ ਕਹਿੰਦਾ ਬਚਾਇਆ ਕਹਿੰਦਾ ਡੰਗਰਾਂ ਚੋਂ। ਨਾਲੇ ਵੇਲਾ ਉਹਨੇ ਗੱਭਣ ਵੀ ਨਹੀਂ ਹੋਣ ਦਿੱਤੀਆਂ।
ਇੱਧਰ ਇਹ ਹਾਰ ਪਾਇਆ, ਭੱਜਣ ਦੀ ਫੁੱਲ ਤਿਆਰੀ।
ਓਏ ਇਹਨੂੰ ਪਾ ਸਿੰਗਲ ਦਾ ਟਾਇਰ ਕਰ, ਇਹਨੇ ਭੱਜਣ ਵਾਲੀ ਆ। ਚੱਲ ਪਰਾਂ ਹੋਣੀ ਹੋਸ ਇਹਨੂੰ ਕੋਈ।
ਗਾਲ ਚੋਂ ਲਾਈ ਫਿਰਦੀ ਸੰਗਲ ਟਿੱਡੀ ਜੀ।
ਹਾਂ, ਤੇ ਨੋਨੀ ਭੱਜਣ ਦਾ ਕਾਰਨ ਬਈ ਸਿੱਧੀ ਗੱਲ, ਸਾਡੇ ਪਿੰਡ ਦੇ ਹੈਗੇ ਬੀ ਤੇ ਸੀ, ਸਮਝ ਲਓ ਆਪੇ।
ਹੂੰ
ਮੈਂ ਗਾਲ ਕਰਦਾ ਚੰਗਾ ਲੱਗਦਾ ਕਿਉਂਕਿ ਪਰਿਵਾਰ ਵੇਖਦੇ ਆਪਾਂ ਨੂੰ ਵੀ। ਉਹਨਾਂ ਭਾਣੇ ਆ ਕਿ ਸਾਰੇ ਡੰਗਰ ਉਹਦੇ ਸਿਰ ਤੇ ਸਾਂਭੀ ਜਾਂਦੇ, ਕਿਉਂਕਿ ਬੰਦੇ ਨਾਲ ਹੁੰਦਾ ਆਪਣਾ ਮੋਹ ਪਿਆਰ। ਅਸੀਂ ਐਵੇਂ ਕੀ ਕਿ ਅਠਾਰਾਂ ਉੱਨੀ ਹਜ਼ਾਰ ਰੁਪਏ ਤਨਖਾਹ ਦਿੰਦੇ ਸੀ ਉਹਨੂੰ। ਬਾਕੀ ਉਹ ਆਉਂਦਾ ਸੀਗਾ ਸਵੇਰੇ ਤਿੰਨ ਵਜੇ, ਪੰਜ ਵਜੇ ਮੱਝਾਂ ਚਵਾ ਕੇ ਚੱਲ ਜਾਂਦਾ ਸੀ। ਫਿਰ ਆਉਂਦਾ ਸੀ ਅੱਠ ਵਜੇ, ਨਹੀਂ ਸੱਤ ਵਜੇ, ਫਿਰ ਅੱਠ ਵਜੇ ਪਾਣੀ ਪਿਆ ਕੇ ਚੱਲ ਜਾਂਦਾ ਸੀ, ਪੱਠੇ ਪੁੱਠੇ ਪਾਏ ਹੁੰਦੇ ਸੀ। ਮੰਨ ਲਓ ਤਿੰਨ ਚਾਰ ਪੰਜ ਤੇ ਛੇ, ਚਾਰ ਘੰਟੇ ਸਵੇਰੇ, ਸ਼ਾਮ ਨੂੰ ਆਉਂਦਾ ਸੀ ਦੋ ਵਜੇ, ਫਿਰ ਉਹ ਚੱਲ ਜਾਂਦੇ ਤਿੰਨ ਵਜੇ, ਛੇ ਘੰਟੇ ਕੇ ਹੋ ਗਿਆ। ਤੇ ਫਿਰ ਚਾਰ ਵਜੇ ਚਵਾਈ ਕਰਦੇ ਸ਼ੁਰੂ, ਚਾਰ ਪੰਜ ਛੇ ਵਜੇ ਚੱਲ ਜਾ ਤਿੰਨ, ਸੱਤ ਘੰਟੇ ਕੰਮ ਕਰਦਾ ਸੀ ਸਿਰਫ, ਅੱਠ ਨੌ ਵੀ ਲਾ ਲਓ ਤੁਸੀਂ, ਨੌ ਘੰਟੇ ਕੰਮ ਕਰਦਾ ਸੀ।
ਛੇ ਵਜੇ ਤਾਈਂ। ਹਾਂ
ਤੇ ਆਪਾਂ ਇੰਨੀ ਤਨਖਾਹ ਦੇ, ਸਾਡੇ ਪਿੰਡ 'ਚ ਦਿਹਾੜੀ ਚਾਰ ਸੌ ਰੁਪਇਆ ਚੱਲਦੀ ਹੈ ਤੇ ਤੀਹਾਂ ਦਿਨਾਂ ਦਾ ਬਾਰਾਂ ਸੌ ਬਾਰਾਂ ਹਜ਼ਾਰ ਰੁਪਇਆ ਬਣਦਾ। ਇੰਨਾ ਵੱਧ ਸਭ ਕੁਝ ਦਿੱਤਾ ਪਰ ਕਦਰ ਨਹੀਂ ਬੰਦਾ ਕਰਦਾ। ਪਿੱਛੇ ਜੇ ਹਟ ਗਿਆ ਕਿਉਂਕਿ ਹੁਣ ਸਾਡਾ ਹੀ ਮੱਕੀ ਦਾ ਕੰਮ, ਉਹ ਐਟ ਏ ਟਾਈਮ ਤੇ ਜਵਾਬ ਦੇ ਜਾਂਦਾ। ਹੁਣ ਭੱਜ ਗਿਆ, ਕਹਿੰਦਾ ਮੈਨੇ ਆ ਪਸਲੀਆਂ ਪਈਆਂ, ਹੁਣ ਪਤਾ ਨਹੀਂ ਕਿੱਥੇ ਕੰਮ ਕਰਦਾ। ਰੋਜ਼ ਵਾਂਗੂ ਫੋਨ ਲਾਉਂਦਾ ਰਹਿੰਦਾ ਕਿ ਮੈਂ ਮੱਝਾਂ ਚਵਾ ਜਾਇਆ ਕਰੂ ਸਵੇਰ ਦੀਆਂ। ਵੇਖੋ ਹੁਣ ਉਹ ਮੱਤ ਜੀ ਨਹੀਂ ਮਿਲਦੀ, ਮਤਲਬ ਕਿ ਜਿਹੜਾ ਆਪਣਾ ਟਾਈਮ ਉਹ ਤਾਂ ਖਰਾਬ ਕਰ ਹੀ ਦਿੱਤਾ। ਕੀ ਕਦਰ ਕਰੀਏ ਬੰਦੇ ਦੀ?
ਹੂੰ ਕਦਰ ਨਹੀਂ ਕਰ ਸਕਦੇ ਪਰ ਗੋਹਾ ਇਕੱਠਾ ਕਰ ਸਕਦੇ ਆ, ਕਰ ਲਓ।
ਕਰ ਲਿਆ ਗੋਹਾ ਗੂਆ ਦੇ, ਕਿੱਡੀ ਕੁ ਗੱਲ ਆ ਯਾਰ। ਜੇ ਬਾਹਰ ਹੁੰਦੇ ਕੰਮ ਕਰਨਾ ਸੀ, ਇੱਥੇ ਆਪਦਾ ਆ, ਐਵੇਂ ਕੋਈ ਫੁਕਰੀ ਨਹੀਂ।
ਹਾਂ
ਹੁਣ ਐ ਕਿ ਕਰਨਾ ਪੈਂਦਾ ਤਾਂ ਬੰਦਾ ਰੱਖਿਆ ਉਹਦੇ ਨਾਲ, ਹੁਣ ਆਪ ਤਾਂ ਕਰੀ ਜਾਂਦੇ ਯਾਰ, ਆਦਤ ਪੈ ਜਾਂਦੀ ਬੰਦੇ ਨੂੰ।
ਯਾਰ, ਇੱਥੇ ਗੋਹੇ ਦੇ ਵੱਧ ਤੋਂ ਵੱਧ ਕਿੰਨੇ ਕੜਾਈਏ ਜਾਂ ਕਿੰਨੀਆਂ ਬੱਗੀਆਂ ਬਣਦੀਆਂ ਹੋਣੀਆਂ?
ਚਾਰ ਡੇਢ ਘੰਟੇ 'ਚ ਪੱਠੇ ਪਾ ਕੇ ਅਸੀਂ ਮਾਰਨਿੰਗ ਚਾਰੇ ਭੈਣ ਭਰਾ, ਅਸੀਂ ਚਾਰੇ ਹੀ ਲੱਗਦੇ ਆ, ਚਾਰੇ ਡੇਢ ਘੰਟੇ ਦੇ ਵਿੱਚ ਅਸੀਂ ਚਾਰ ਵਜੇ ਲੱਗ ਕੇ ਸਾਢੇ ਪੰਜ ਛੇ ਵਜੇ ਨੂੰ ਅੰਦਰ ਜਾ ਕੇ ਫੇਰ ਸੌਂ ਜਾਂਦੇ ਆ।
ਤੇ ਬਾਹਰ ਆ ਵੇਲਾ, ਤੇ ਬਾਹਰ ਜਾ ਕੇ ਵੇਖ ਲੈ ਬੱਗੀਆਂ ਸਵੇਰ ਤੋਂ ਸ਼ਾਮ ਤਾਈਂ ਢੋਣੀਆਂ ਪੈਂਦੀਆਂ ਕੰਸਟਰਕਸ਼ਨ ਵਾਲੇ ਕੰਮ ਤੇ।
ਯਾਰ ਕੋਈ ਫੁਕਰੀ ਨਹੀਂ। ਅੱਸੀ ਹਜ਼ਾਰ ਨੂੰ ਅੱਜ ਕੱਲ੍ਹ ਠੇਕਾ ਚੜ ਗਿਆ। ਇੱਕ ਮੱਝ ਲਾਓ, ਮੰਨ ਲਓ ਕਿ ਇਹ ਆ ਜਾਣੀ ਲੱਖ ਦੀ, ਉਦੋਂ ਮਗਰ ਜੇ ਇਹਦਾ ਬੱਚਾ ਬਚ ਗਿਆ, ਉਹ ਬਚ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਦੇ ਨੇੜੇ ਦੁੱਧ ਦੇ ਦਿੰਦੀ ਹੈ। ਵਧੀਆ ਖੁਰਾਕ ਤੇ ਵਧੀਆ ਲਿਓ, ਹੁਣ ਕੋਈ ਮਾੜੀ ਲੈ ਲਈ ਦਸ ਕਿਲੋ ਵਾਲੀ ਉਹਨੇ ਥੋੜੀ ਦੇਣਾ। ਤੇ ਬਾਕੀ ਇੱਕ ਕਿੱਲੇ ਦੀ ਕਮਾਈ ਦਿੰਦੀ ਆ, ਜਿਹਦੇ ਕੋਲ ਪੰਜਾਹ ਪੰਜਾਹ ਕਿੱਲੇ ਹੀ ਆ ਉਹਦੇ ਕੋਲ।
ਹਾਂ, ਮਗਰ ਬੱਚਾ ਬਚਾ ਕੇ
ਅਸੀਂ ਸਾਰੇ ਬਚਾਏ ਹੋਏ ਬਈ, ਅਸੀਂ ਦੁੱਧ ਦਾ ਲਾਲਚ ਨਹੀਂ ਪਾਇਆ।
ਤੇ ਤੁਹਾਡਾ ਲੱਖ ਦਾ ਲੱਖ ਫੇਰ ਅਗਲੇ ਸਾਲ ਖੜਾ ਦਾ ਖੜਾ। ਇਹ ਨਹੀਂ ਕਿ ਤੁਸੀਂ ਲੱਖ ਦੇਤਾ ਤੇ ਬਸ ਉਹ ਖਤਮ।
ਹਾਂ,
ਉਹ ਲੱਖ ਵੱਖਰਾ ਖੜਾ ਤੁਹਾਡਾ, ਤੇ ਜਿਹੜੇ ਬੱਚੇ ਆ ਉਹ ਵੱਖਰੇ ਪਲ ਗਏ, ਜਿਹੜਾ ਦੁੱਧ ਪੀ ਲਿਆ ਉਹ ਵੱਖਰਾ।
ਜਿਨ੍ਹਾਂ ਦੀਆਂ ਰਹਿੰਦੀਆਂ ਵੀ ਨਹੀਂ, ਜਿਨ੍ਹਾਂ ਦੀਆਂ ਰਹਿੰਦੀਆਂ ਵੀ ਨਹੀਂ ਨਾ ਮੱਝਾਂ ਗਾਵਾਂ, ਗੁਰਸ਼ਰਨ ਸਿੰਘ ਸਤਵੰਜਾ ਮੈਸੇਜ ਕਰ ਲਓ, ਦੱਸ ਦਾਂਗੇ ਤਰੀਕ ਨੂੰ, ਠੀਕ ਆ?
ਹੂੰ।
ਸਾਰੇ ਜੈ ਜੈਕਾਰ ਕਰਾ ਦਿਆਂਗੇ ਤੇ।